ਸ਼੍ਰੀ ਗੁਰੂ ਰਵਿਦਾਸ ਮੰਦਿਰ ਹੈੱਡ ਆਫਿਸ ਭੂਸ਼ਨਪੁਰਾ ਨੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ 648ਵਾਂ ਪਾਵਨ ਪ੍ਰਕਾਸ਼ ਉਤਸਵ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ। ਇਸ ਮੌਕੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਮੱਥਾ ਟੇਕਿਆ ਅਤੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਸ਼ਹਿਰ ਵਾਸੀਆਂ ਨੂੰ ਪੇਸ਼ ਮੁਸ਼ਕਿਲਾਂ ਦਾ ਉਹ ਪਹਿਲ ਦੇ ਆਧਾਰ ਤੇ ਹੱਲ ਕਰਨਗੇ। ਇਸ ਮੌਕੇ ਪ੍ਰਧਾਨ ਹਕੂਮਤ ਰਾਏ, ਜਨਰਲ ਸਕੱਤਰ ਅਸ਼ਵਨੀ ਕੁਮਾਰ, ਅਸ਼ਵਨੀ ਕਟਾਰੀਆ, ਲਾਲ ਜੋਸ਼ੀ, ਸਰਦਾਰੀ ਲਾਲ, ਪਰਸ਼ੋਤਮ ਲਾਲ, ਸੁਰਜੀਤ ਕੁਮਾਰ, ਸਨੀ, ਰੋਮੀ ਸਮੇਤ ਸੰਗਤਾਂ ਮੌਜੂਦ ਸਨ।
ਉਹਨਾਂ ਕਿਹਾ, ਇੱਕ ਤੰਬੜੀ ਲਾਂਗੇ, ਇੱਕ ਤੰਬੜੀ, ਇੱਕ ਤੰਬੜੀ, ਇੱਕ ਪੈਸੇ ਦਾ ਚੌਥਾ ਹਿੱਸਾ।
ਜਿਹੜੇ ਗੁਰੂ ਰਵਿਦਾਸ ਜੀ ਦਾ ਅੱਜ ਜਿਹੜਾ ਜਨਮ ਦਿਨ ਹੈ, ਮੈਂ ਅੱਜ ਇੱਥੇ ਮੰਦਿਰ, ਰਵਿਦਾਸ ਜੀ ਮੰਦਿਰ ਹੈੱਡ ਆਫਿਸ ਦੇ ਵਿੱਚ ਜਿਹੜਾ ਹੈਗਾ ਨਤਮਸਤਕ ਹੋਣਾ ਹੈ ਭੂਸ਼ਣਪੁਰੇ ਦੇ ਵਿਖੇ, ਔਰ ਸਾਰੀ ਮੈਨੇਜਮੈਂਟ ਵੱਲੋਂ ਹੁਕਮ ਹੋਇਆ ਸੀਗਾ। ਸੋ ਇਹ ਅੱਜ ਬਹੁਤ ਹੀ ਪਵਿੱਤਰ ਦਿਨ ਹੈ। ਸ਼੍ਰੀ ਰਵਿਦਾਸ ਜੀ ਜਿਨ੍ਹਾਂ ਦੀ ਬਾਣੀ ਦੇ ਸਦਕਾ ਅੱਜ ਦੁਨੀਆ ਨੂੰ ਰੋਸ਼ਨੀ ਮਿਲ ਰਹੀ ਹੈ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਸ੍ਰੀ ਰਵਿਦਾਸ ਜੀ ਦੀ ਬਾਣੀ, ਭਗਤ ਰਵਿਦਾਸ ਜੀ ਦੀ ਬਾਣੀ ਜਿਹੜੀ ਹੈ ਦਰਜ ਹੈ। ਉਹਨਾਂ ਦੀ ਬਾਣੀ ਤੋਂ ਬਹੁਤ ਸਾਰੀ ਜਿਹੜੀ ਹੈ ਦੁਨੀਆ ਨੂੰ ਸੇਧ ਮਿਲਦੀ ਹੈ। ਸੋ ਅੱਜ ਦੇ ਇਸ ਦਿਨ ਦੇ ਉੱਤੇ ਮੈਂ ਸਾਰਿਆਂ ਨੂੰ, ਖਾਸ ਕਰਕੇ ਰਵਿਦਾਸ ਸਮਾਜ ਔਰ ਇਹ ਮੰਦਰ ਕਮੇਟੀ ਔਰ ਸਾਰੀ ਜਨਤਾ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਬਾਦ ਜੀ। ਮੈਨੂੰ ਇਹਨਾਂ ਮੈਨੇਜਮੈਂਟ ਕਮੇਟੀ ਨੇ ਕੁਝ ਆਪਣੀਆਂ ਇੱਥੋਂ ਦੀਆਂ ਡਿਵੈਲਪਮੈਂਟ ਬਾਰੇ ਗੱਲ ਕੀਤੀ ਹੈ। ਸੋ ਮੈਂ ਅਸ਼ਵਨੀ ਜੀ, ਬਾਕੀ ਇਹ ਸਾਰੇ ਸਾਥੀ ਰਵੀ ਜੀ ਖੜੇ ਨੇ, ਹਕੂਮਤ ਰਾਏ ਜੀ ਜਿਹੜੇ ਟੋਨੀ ਜੀ ਨੇ, ਸਾਰੇ ਪ੍ਰਧਾਨ ਸਾਹਿਬ, ਇਹਨਾਂ ਨੂੰ ਮੈਂ ਕਿਹਾ ਤੁਸੀਂ ਕਿਸੇ ਦਿਨ ਇੱਥੋਂ ਫ੍ਰੀ ਹੋ ਕੇ ਮੇਰੇ ਕੋਲ ਜੋ ਵੀ ਇੱਥੋਂ ਦੀ ਆਲੇ ਦੁਆਲੇ ਸਮੱਸਿਆਵਾਂ ਨੇ ਲੈ ਕੇ ਆ ਜਾਓ ਔਰ ਮੈਂ ਇਸ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਸੋਲਵ ਕਰਾਂਗਾ।
ਅੱਜ ਦੇ ਜਿਹੜਾ ਦਿਹਾੜਾ ਹੈ ਗੁਰੂ ਮਹਾਰਾਜ ਜੀ ਦਾ, ਜਿਹੜਾ 648ਵਾਂ ਜਨਮ ਦਿਹਾੜਾ, ਜਿਹੜਾ ਪੂਰੇ ਹੀ ਵਿਸ਼ਵ ਵਿੱਚ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈਗਾ। ਉਸੇ ਸੰਬੰਧ 'ਚ ਅੰਮ੍ਰਿਤਸਰ ਦੇ ਵਿੱਚ ਵੀ ਅੱਜ ਜਿਹੜੀ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਪਵਿੱਤਰ ਦਿਨ ਹੈ, ਬੜੀ ਹੀ ਭਾਵਨਾ ਸ਼ਰਧਾ ਨਾਲ ਮਨਾਇਆ ਜਾ ਰਿਹਾ ਤੇ ਸਾਡੇ ਵਿੱਚ ਸਾਡੇ ਸ਼ਹਿਰ ਦੇ ਬੜੇ ਮਾਣਯੋਗ ਮੇਅਰ ਜੀ, ਭਾਟੀਆ ਸਾਹਿਬ ਇੱਥੇ ਆਏ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਨੇ ਆ, ਸਵਾਗਤ ਕਰਨੇ ਆ ਤੇ ਇਹਨਾਂ ਤੋਂ ਅਸੀਂ ਆਸ ਕਰਨੇ ਆ ਕਿ ਅੱਗੇ ਤੋਂ ਕੋਈ ਸਾਡੀ ਕੋਈ ਜਿਹੜੀ ਕੁਝ ਥੋੜੀ ਸਮਝ ਹੈਗੀਆਂ ਨੇ, ਪ੍ਰੋਬਲਮਸ ਹੈਗੀਆਂ ਨੇ, ਉਹ ਸਾਨੂੰ ਸਹਿਯੋਗ ਕਰਨਗੇ।
ਮੇਅਰ ਸਾਹਿਬ ਅੰਮ੍ਰਿਤਸਰ ਸ਼ਹਿਰ ਦੇ ਸਾਡੇ ਬਹੁਤ ਹੀ ਸੂਝਵਾਨ ਮੇਅਰ ਸਾਹਿਬ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਅੱਜ ਮੰਦਿਰ ਵਿੱਚ ਆਏ ਨੇ। ਮੈਂ ਆਪਣੀ ਮੰਦਿਰ ਕਮੇਟੀ ਵੱਲੋਂ, ਆਪਣੇ ਮੁਹੱਲਾ ਨਿਵਾਸੀਆਂ ਵੱਲੋਂ, ਪ੍ਰਧਾਨ ਹਕੂਮਤ ਰਾਏ ਜੀ ਵੱਲੋਂ ਮੈਂ ਮੋਤੀਆ ਭਾਟੀਆ ਜੀ ਨੂੰ ਜੀ ਆਇਆਂ ਨੂੰ ਕਹਿੰਦਾ ਹਾਂ ਔਰ ਬਹੁਤ ਧੰਨਵਾਦ ਕਰਦਾ ਹਾਂ। ਔਰ ਇਹ ਇਹੋ ਜਿਹੇ ਸ਼ਖਸ ਨੇ ਮੋਤੀ ਭਾਟੀਆ ਜੀ ਕਿ ਜਦੋਂ ਕੌਂਸਲਰ ਸਨ ਉਦੋਂ ਵੀ।